ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆ ਬਾਈ ਇੱਕ ਆਪਾਂ ਤੁਹਾਡੇ ਵਾਸਤੇ ਦਵਾਈ ਲੈ ਕੇ ਆਏ ਆ ਕਬੂਤਰਾਂ ਵਾਸਤੇ, ਸ਼ਕਤੀ ਵੀਰ ਇਹਦਾ ਨਾਂ ਹੈਗਾ। ਇੱਕ ਲੀਟਰ ਦੀ ਪੈਕਿੰਗ ਹੈ ਇਹ ਤੇ ਪ੍ਰਾਈਜ਼ ਇਹਦਾ ਆਪਾਂ ਦੱਸ ਦਿੰਦੇ, ਪ੍ਰਾਈਜ਼ ਬਾਈ ਇਹਦਾ ਢਾਈ ਸੌ ਰੁਪਈਆ ਹੈਗਾ। ਤੇ ਇਹ ਮਤਲਬ ਬਾਈ ਭੁੱਖ ਭੱਖ ਵਧੀਆ ਲੱਗਦੀ ਆ, ਕਬੂਤਰ ਦਾਣੇ ਘੱਟ ਖਾਂਦੇ ਹੋਣ ਜਿਹੜੇ ਉਹਨਾਂ ਵਾਸਤੇ, ਤੇ ਜਾਂ ਬੱਚਿਆਂ ਬੁੱਚਿਆਂ ਨੂੰ, ਮਤਲਬ ਹੁਣ ਬੱਚੇ ਕੱਢੇ ਹੋਏ ਜਿਵੇਂ ਕਬੂਤਰਾਂ ਦੇ, ਉਹਨਾਂ ਨੂੰ ਵੀ ਪਾ ਸਕਦੇ ਹਾਂ। ਬੱਚਿਆਂ ਦੀ ਗਰੋਥ ਵਧੀਆ ਬਣਾਉਂਦੀ ਹੈ ਬਈ ਇਹ, ਆਂਡੇ ਉਂਡਿਆਂ 'ਤੇ ਮਤਲਬ ਪੂਰੀਆਂ ਕਈ ਘਾਟਾਂ ਨੂੰ ਪੂਰਾ ਕਰਦੀ ਹੈਗੀ ਤੇ ਲੀਵਰ ਵਾਸਤੇ ਸਪੈਸ਼ਲ ਹੈ ਇਹ। ਤੇ ਇੱਕ ਬਾਈ ਇਹਦੇ ਨਾਲ ਆਹ ਦਵਾਈ ਹੈਗੀ ਜੋ ਸਟੈਚ, ਤੇ ਇਹ ਢਾਈ ਸੌ ਐਮ ਐਲ ਦੀ ਪੈਕਿੰਗ ਆ ਤੇ ਇਹਦੀ ਕੀਮਤ ਸਾਢੇ ਕੁ ਚਾਰ ਸੌ ਰੁਪਈਆ। ਤੇ ਇਹ ਵੀ ਇੱਕ ਐਮ ਐਲ ਇੱਕ ਲੀਟਰ ਚ ਪਾਉਣੀ ਆ ਬਾਈ, ਤੇ ਇਹ ਪੰਜ ਦਿਨ ਪਾ ਸਕਦੇ ਆਪਾਂ, ਲਗਾਤਾਰ ਪੰਜ ਦਿਨ ਪਾ ਸਕਦੇ ਹਾਂ ਤੇ ਬਹੁਤ ਚੰਗਾ ਰਿਜ਼ਲਟ ਆ ਵੀ ਆਪਾਂ ਵਰਤਦੇ ਹਾਂ। ਤੇ ਆਂਡੇ ਉਂਡੇ ਵੀ ਮੰਨ ਕੇ ਚੱਲ ਵਧੀਆ ਕਬੂਤਰੀਆਂ ਲਾਉਂਦੀਆਂ ਇਹਦੇ ਨਾਲ ਬਾਈ, ਤੇ ਮਤਲਬ ਕਬੂਤਰ ਫਿੱਟ ਰਹਿੰਦੇ ਆ। ਤੇ ਵਰਤੋਂ, ਅੱਗੇ ਵੀਡੀਓ ਸ਼ੇਅਰ ਕਰ ਦਿਓ ਭਰਾ। ਧੰਨਵਾਦ।